ਹੈਲੋ, ਮੈਂ Dr 13 Kaur ਲੈ ਕੇ ਆਈ ਹਾਂ ਅੰਮ੍ਰਿਤ ਵੇਲੇ Brahma Muhurat ਦੇ ਅਸਲੀ ਮਹੱਤਵ ਬਾਰੇ ਇੱਕ ਲੰਬੀ ਵਧੀਆ ਟੌਪ ਕਲਾਸ ਜਾਣਕਾਰੀ। ਅੱਜ ਨਾ ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਜਾਂ ਕਹਿ ਲਓ ਇੱਕ ਗੱਲ ਕਹਿਣੀ ਆ, ਬੁਰਾ ਨਹੀਂ ਮੰਨੋਗੇ, ਕਿਉਂਕਿ ਜੇ ਤਾਂ ਤੁਸੀਂ ਚਾਹੁੰਦੇ ਹੋ ਕਿ ਅਗਲੇ ਯੁੱਗ 'ਚ ਐਂਟਰੀ ਪਾਉਣੀ ਹੈ, ਉਸ ਨਵੇਂ ਯੁੱਗ ਦਾ ਆਨੰਦ ਮਾਣਨਾ, ਤਾਂ ਮੇਰੀ ਵੀਡੀਓ ਅੰਤ ਤੱਕ ਦੇਖਿਓ, ਨਹੀਂ ਤਾਂ ਸ਼ੁਰੂ ਹੀ ਨਾ ਕਰਿਓ, ਕਿਉਂਕਿ ਮੈਂ ਗੱਲਾਂ ਕਰਨੀਆਂ ਉੱਚੇ ਲੈਵਲ ਦੀਆਂ, ਆਤਮਾ ਪਰਮਾਤਮਾ ਦੀਆਂ, ਯੂਨੀਵਰਸ ਦੀਆਂ, ਡਿਵਾਈਨ ਦੀਆਂ। ਤਾਂ ਮੈਂ ਦੱਸਣੇ ਆ ਉਸ ਦੇ ਪੰਜ ਫਾਇਦੇ। ਜੇ ਤੁਸੀਂ ਅੰਮ੍ਰਿਤ ਵੇਲੇ ਉੱਠਦੇ ਹੋ ਤਾਂ ਕਿਹੜਾ ਕੰਮ ਹੈ ਜੋ ਨਹੀਂ ਹੋ ਜਾਣਾ ਫਿਰ ਤੁਹਾਡਾ? ਕਿਉਂ ਉੱਠੋਗੇ ਤੁਸੀਂ ਇਸ ਵੇਲੇ? ਪਿੱਛੇ ਜੇ ਮੈਂ ਵੀਡੀਓ ਬਣਾਈ ਸੀ ਜਿਸ ਵਿੱਚ ਯੂਨੀਵਰਸ ਦੀ ਰੈਨੋਵੇਸ਼ਨ ਦੀ ਗੱਲ ਕੀਤੀ ਹੈ ਕਿ ਕਲਯੁਗ ਆਪਣੇ ਅੰਤਮ ਪੜਾਅ 'ਚ ਹੈ, ਇਸ ਲਈ ਸਾਡਾ ਧਰਤੀ ਆਕਾਸ਼ ਪਤਾਲ ਦਾ ਮਾਹੌਲ ਬਹੁਤ ਹੀ ਭਿਆਨਕ ਤੇ ਖਤਰਨਾਕ ਹੈ। ਕੁਦਰਤੀ ਆਫਤਾਂ ਦੀ ਗੱਲ ਕਰ ਲਓ, ਜੰਗਾਂ ਯੁੱਧਾਂ ਦੀ ਗੱਲ ਕਰ ਲਓ, ਸਾਰੇ ਪਾਸੇ ਤਬਾਹੀ ਹੀ ਤਬਾਹੀ ਦਾ ਮੰਜ਼ਰ ਹੈ। ਇਹ ਕਲਯੁਗ ਦਾ ਅੰਤਮ ਪੜਾਅ ਹੈ। ਅਸੀਂ ਚੁੱਪ ਚੁਪੀਤੇ ਨਵੇਂ ਯੁੱਗ 'ਚ ਦਾਖਲ ਹੋਣ ਜਾ ਰਹੇ ਹਾਂ। ਐਲੀਜੀਬਲ ਕਿਹੜਾ ਬਣੂਗਾ? ਉੱਥੇ ਐਂਟਰੀ ਦਾ ਪਾਤਰ ਬਣਨਾ ਪੈਂਦਾ। ਜਿੱਦਾਂ ਫਿਲਮ ਥੀਏਟਰ 'ਚ ਐਂਟਰੀ ਲਈ ਤੁਹਾਨੂੰ ਪਹਿਲਾਂ ਟਿਕਟ ਖਰੀਦਣੀ ਪੈਂਦੀ ਹੈ, ਤੁਸੀਂ ਉਸ ਕਾਬਲ ਬਣ ਗਏ ਤਦ ਉਹ ਚੈੱਕਰ ਅੰਦਰ ਐਂਟਰ ਕਰਨ ਦਿੰਦਾ ਹੈ ਨਾ। ਇਸੇ ਤਰ੍ਹਾਂ ਹੀ ਅਸੀਂ ਉਸ ਯੁੱਗ 'ਚ ਪ੍ਰਵੇਸ਼ ਤਾਂ ਕਰਨਾ ਜੇ ਐਲੀਜੀਬਿਲਟੀ ਕ੍ਰਾਈਟੀਰੀਆ ਤੁਹਾਡਾ ਪੂਰਾ ਹੋਇਆ ਹੋਵੇਗਾ। ਮੈਂ ਦਿਨ ਰਾਤ ਦੇ ਪਹਿਰਾਂ ਦੀ ਵੰਡ ਕਰਦਾ। ਪਹਿਲਾਂ ਸਮਝਣਾ ਹੈ Brahma Muhurat ਨੂੰ, ਅੰਮ੍ਰਿਤ ਵੇਲੇ ਨੂੰ। ਪੁਰਾਤਨ ਵੈਦਿਕ ਗਣਨਾ ਦੇ ਅਨੁਸਾਰ ਇੱਕ ਪੂਰਾ ਦਿਨ ਚੌਵੀ ਘੰਟਿਆਂ ਦਾ ਹੁੰਦਾ ਅਤੇ ਇਸ ਨੂੰ ਅੱਠ ਪਹਿਰਾਂ ਦੇ ਵਿੱਚ ਵੰਡਿਆ ਗਿਆ ਹੈ। ਦਿਨ ਦੇ ਚਾਰ ਪਹਿਰ, ਰਾਤ ਦੇ ਚਾਰ ਪਹਿਰ। ਹਰੇਕ ਪਹਿਰ ਲਗਭਗ ਤਿੰਨ ਘੰਟਿਆਂ ਦਾ ਹੁੰਦਾ। ਇਹ ਵੰਡ ਸਿਰਫ ਸਮੇਂ ਦੀ ਗਿਣਤੀ ਨਹੀਂ, ਸਾਡੇ ਹੱਥ ਤੇ ਲੱਗੀ ਜਾਂ ਕੰਧ ਤੇ ਲੱਗੀ ਭੌਤਿਕ ਘੜੀ ਦੀ ਨਹੀਂ ਹੈ। ਇਹ ਸਰੀਰ, ਮਨ ਤੇ ਚੇਤਨਾ ਦੀ ਕੁਦਰਤੀ ਲਹਿਰ ਨੂੰ ਸਮਝਣ ਦਾ ਆਧਾਰ ਹੈ। ਰਾਤ ਦੇ ਆਖਰੀ ਪਹਿਰ ਵਿੱਚ, ਜਿਸ ਨੂੰ ਚੌਥਾ ਪਹਿਰ ਕਿਹਾ ਗਿਆ ਆ, ਇਹ ਪਹਿਰ ਸਾਰੀ ਰਾਤ ਦੇ ਤਮਸ ਭਾਰ ਨੂੰ, ਬੁਰੇ ਬੁਰੇ ਖਿਆਲ, ਗਲਤ ਕੰਮ ਜੋ ਵੀ ਅਸੀਂ ਕਰਦੇ ਹਾਂ, ਉਹਨੂੰ ਹਟਾ ਕੇ ਇੱਕ ਨਵੇਂ ਪ੍ਰਕਾਸ਼ ਕਾਲ ਦੀ ਤਿਆਰੀ ਕਰਦਾ ਹੈ। ਇਸੇ ਪਹਿਰ ਦੇ ਅੰਦਰ Brahma Muhurat ਉੱਗਦਾ ਆ। ਸੂਖਮ ਸਰੀਰ ਦੇ ਵਿੱਚ ਤਿੰਨ ਮੁੱਖ ਨਾੜੀਆਂ ਮੰਨੀਆਂ ਗਈਆਂ। ਇੰਟਰਨਲ ਡਾਇਸੈਕਸ਼ਨ ਕਰਨ ਲੱਗੀ ਹਾਂ, ਈੜਾ, ਪਿੰਗਲਾ ਤੇ ਸੁਖਮਨਾ। Brahma Muhurat ਉਹ ਸਮਾਂ ਆ ਜਦੋਂ ਸੁਖਮਨਾ ਨਾੜੀ ਖੁੱਲ੍ਹਦੀ ਹੈ। ਸੁਸ਼ਮਨਾ ਵੀ ਹੈ, ਇਹਦੇ ਸਪੈਲਿੰਗ ਉਹੀ ਨੇ, ਪੰਜਾਬੀ 'ਚ ਅਸੀਂ ਸੁਖਮਨਾ ਕਹਿ ਦਈਦਾ। ਇਹ ਉਹ ਜਦੋਂ ਨਾੜੀ ਖੁੱਲ੍ਹ ਗਈ, ਇਹਦੇ ਨਾਲ ਮਨ ਦੀ ਸ਼ਾਂਤੀ ਤੇ ਵਿਚਾਰ ਸਾਫ਼ ਹੁੰਦੇ ਆ। ਆਤਮਿਕ ਗ੍ਰੰਥ ਕਹਿੰਦੇ ਆ ਕਿ ਇਸ ਸਮੇਂ ਸਰਸਵਤੀ ਤੱਤ ਯਾਨੀ ਬੁੱਧੀ, ਧਿਆਨ, ਸੁਰਤੀ ਸਭ ਤੋਂ ਉੱਚੀ ਹੁੰਦੀ ਹੈ। ਉਪਨਿਸ਼ਦਾਂ ਵਿੱਚ ਇੱਕ ਹੋਰ ਵਰਣਨ ਆਉਂਦਾ ਆ ਕਿ Brahma Muhurat ਦੌਰਾਨ ਦਿਵਯ ਸੱਤਾ ਜਾਗਦੀ ਹੈ। ਅਕਾਲ ਪੁਰਖ ਪਰਮਾਤਮਾ ਉਹ ਸਿਰਜਕ, ਉਹ ਕਦੀ ਸੌਂਦਾ ਨਹੀਂ। ਦਿਵਯ ਸੱਤਾ ਜਾਗ ਰਹੀ ਹੁੰਦੀ ਹੈ, ਉਹਦੇ ਨਾਲ ਰੂਬਰੂ ਹੋਣ ਦਾ, ਉਹਦੇ ਨਾਲ ਸੰਵਾਦ ਰਚਾਉਣ ਦਾ ਇਹੀ ਇੱਕ ਸਮਾਂ ਆ ਜਿਸ ਨੂੰ ਅਸੀਂ ਫੜਨਾ ਆ।
ਤੇ ਵਾਤਾਵਰਨ ਜਿਹੜਾ ਸਮੁੱਚਾ ਮਾਹੌਲ ਸਾਡੇ ਆਲੇ ਦੁਆਲੇ ਦਾ, ਰਚਨਾਤਮਕ ਊਰਜਾ ਟੌਪ ਲੈਵਲ ਤੇ ਉਸ ਵੇਲੇ ਹੁੰਦੀ ਹੈ। Brahma Muhurat ਅਸਲ 'ਚ ਕੀ ਹੈ? ਅੰਮ੍ਰਿਤ ਵੇਲਾ। ਸਮੇਂ ਦੀ ਵੰਡ ਕਰਕੇ ਮੈਂ ਦੱਸਣ ਲੱਗੀ ਹਾਂ ਕਿ ਕਿਹੜਾ ਸਮਾਂ ਅੰਮ੍ਰਿਤ ਵੇਲਾ ਜਾਂ Brahma Muhurta ਹੁੰਦਾ। Brahma Muhurat ਰਾਤ ਦੇ ਅੰਤਲੇ ਪਹਿਰ 'ਚ ਬਣਦਾ ਆ। ਗੌਰ ਕਰੋ ਤੇ ਧਿਆਨ ਨਾਲ ਸੁਣ ਲਓ, ਮੈਂ ਸਹੀ ਕਹਿ ਰਹੀ ਹਾਂ। ਰਾਤ ਦੇ ਅੰਤਲੇ ਪਹਿਰ 'ਚ ਬਣਦਾ ਆ। ਆਮ ਤੌਰ ਤੇ ਸੂਰਜ ਚੜ੍ਹਨ ਤੋਂ ਢਾਈ ਘੰਟੇ ਪਹਿਲਾਂ ਤੋਂ ਲੈ ਕੇ ਸੂਰਜ ਚੜ੍ਹਨ ਤੋਂ ਬਸ ਥੋੜ੍ਹਾ ਪਹਿਲਾਂ ਤੱਕ ਸਮਾਪਤ ਹੋ ਜਾਂਦਾ। ਟਾਈਮ ਐਂਡ ਸਪੇਸ 'ਚ ਅੰਤਰ ਹੋ ਜਾਏਗਾ। ਵੈਦਿਕ ਗਣਨਾ ਅਨੁਸਾਰ ਪੰਦਰਾਂ ਮਹੂਰਤਾਂ ਰਾਤ ਦੇ ਵਿੱਚ ਟੋਟਲ ਮੰਨੀਆਂ ਜਾਂਦੀਆਂ। ਉਹਨਾਂ ਵਿੱਚੋਂ ਜਿਹੜਾ ਚੌਦ੍ਹਵੀਂ ਮਹੂਰਤ ਹੈ, ਉਸ ਨੂੰ Brahma Muhurat ਅੰਮ੍ਰਿਤ ਵੇਲੇ ਦੀ ਸਭ ਤੋਂ ਪਵਿੱਤਰ ਘੜੀ ਮੰਨਿਆ ਗਿਆ ਹੈ। ਇਹਦਾ ਡਿਊਰੇਸ਼ਨ ਟਾਈਮ ਦਾ ਹੈ ਲਗਭਗ ਅੜਤਾਲੀ ਮਿੰਟ ਦਾ, ਪਰ ਸਾਰੀ ਆਤਮਿਕ ਲਹਿਰ ਕੁੱਲ ਟੋਟਲ ਜਿਹੜੇ Brahma Muhurat ਦੀ ਅੰਮ੍ਰਿਤ ਵੇਲੇ ਦੀ ਚੱਲਣੀ ਹੈ, ਉਹ ਹੈ ਤਿੰਨ ਵੱਜ ਕੇ ਚਾਲੀ ਮਿੰਟ ਤੋਂ ਪੰਜ ਵੱਜ ਕੇ ਚਾਲੀ ਮਿੰਟ ਦੇ ਵਿਚਕਾਰ। ਇਸ ਲਈ ਇਸ ਨੂੰ ਆਮ ਤੌਰ ਤੇ Brahma Muhurat ਜਾਂ ਅੰਮ੍ਰਿਤ ਵੇਲਾ ਹੀ ਕਿਹਾ ਜਾਂਦਾ ਹੈ। ਰਿਸ਼ੀ ਮੁਨੀ ਕਹਿੰਦੇ ਸੀ ਕਿ ਜਿਹੜਾ ਮਨੁੱਖ ਇਸ ਪਹਿਰ ਦੀ ਵਰਤੋਂ ਕਰਦਾ ਹੈ, ਉਹਦਾ ਧਿਆਨ ਸ਼ਕਤੀ ਤੇ ਅੰਦਰੂਨੀ ਚਾਨਣ ਖਿੜਖਿੜ ਜਾਂਦਾ ਹੈ। Brahma Muhurat ਜਿਹਦਾ ਸਮਾਂ ਲਗਭਗ ਤਿੰਨ ਤੀਹ, ਜੇ ਪੈਂਤੀ ਵੀ ਕਿਹਾ ਆ ਤਾਂ ਚਾਲੀ ਵੀ ਕਿਹਾ ਆ, ਤਿੰਨ ਤੀਹ ਤੋਂ ਲਗਭਗ ਸਾਢੇ ਪੰਜ ਜਾਂ ਛੇ ਵਜੇ ਤੱਕ ਦਾ ਗ੍ਰੈਂਡ ਟੋਟਲ ਮੰਨ ਕੇ ਚਲੋ। ਇਹ ਮਨੁੱਖੀ ਜੀਵਨ ਦੀਆਂ ਸਭ ਤੋਂ ਪਵਿੱਤਰ ਤੇ ਉੱਤਮ ਸਮਿਆਂ ਚੋਂ ਸਮਾਂ ਮੰਨਿਆ ਗਿਆ ਆ। ਇਸ ਸਮੇਂ ਕੀਤੇ ਗਏ ਕੰਮ ਮਨੁੱਖੀ ਮਨ ਨੂੰ, ਮਨੁੱਖੀ ਸਰੀਰ ਨੂੰ ਤੇ ਸਾਡੀ ਆਤਮਾ ਨੂੰ ਵਿਸ਼ੇਸ਼ ਤੇਜ਼ੀ ਦੇ ਨਾਲ ਲਾਭ ਪਹੁੰਚਾਉਂਦੇ ਆ। ਇੱਥੇ ਪੰਜ ਮੁੱਖ ਕੰਮ ਦਿੱਤੇ ਜਾ ਰਹੇ ਆ ਜੋ Brahma Muhurat ਵਿੱਚ ਕਰਨੇ ਬੜੀ ਸ਼ੁਭਤਾ ਤੇ ਜੀਵਨ ਦੇ ਹਰ ਵਿਕਾਰ ਸੁਧਾਰਨ 'ਚ ਸਹਾਇਕ ਆ। ਕਹਿ ਸਕਦੇ ਹਾਂ ਕਿ ਤੁਹਾਡੇ ਜੀਵਨ ਦੇ ਬਹੁਤ ਸਾਰੇ ਵਿਗੜੇ ਕੰਮਕਾਰ ਬਣਨੇ ਸ਼ੁਰੂ ਹੋ ਜਾਣਗੇ। ਖੁੱਲ੍ਹਾ ਚੈਲੰਜ ਹੈ, ਇੱਕ ਵਾਰੀ ਉੱਠਣਾ ਸ਼ੁਰੂ ਤਾਂ ਕਰੋ। ਸ਼ੁਰੂਆਤ ਵਿੱਚ ਤੁਹਾਨੂੰ ਦੁਨਿਆਵੀ ਹੱਥ 'ਤੇ ਬੰਨੀ ਘੜੀ, ਮੋਬਾਈਲ ਦੀ ਕਲਾਕ ਜਾਂ ਫਿਰ ਕੰਧ 'ਤੇ ਲੱਗੀ ਵਾਲ ਕਲੋਕ ਦਾ ਟਾਈਮ ਸੈੱਟ ਕਰਨਾ ਪੈਣਾ ਉੱਠਣ ਲਈ। ਫਿਰ ਤਾਂ ਤੁਹਾਡੀ ਹਿਊਮਨ ਬਾਡੀ, ਤੁਹਾਡੀ ਸਰੀਰਕ ਘੜੀ ਆਪੇ ਉਠਾ ਦੇਗੀ ਤੁਹਾਨੂੰ, ਉਸ ਪਰਮਾਤਮਾ ਨੇ ਵੀ ਜਗਾ ਦੇਣਾ ਤੁਹਾਨੂੰ। ਕਹਿ ਸਕਦੇ ਹਾਂ ਕਿ ਤੁਹਾਡੇ ਜੀਵਨ ਦੇ ਬਹੁਤ ਸਾਰੇ ਵਿਗੜੇ ਕੰਮ ਬਣਨੇ ਸ਼ੁਰੂ ਹੋ ਜਾਣੇ ਜੇ ਤੁਸੀਂ ਇੱਦਾਂ ਕਰਨ ਲੱਗ ਪਏ। ਵੈਦਿਕ ਧਾਰਮਿਕ ਨਜ਼ਰੀਏ ਤੋਂ Brahma Muhurat ਦੇ ਫਾਇਦੇ ਬਹੁਤ ਬੜੇ ਗਹਿਰੇ ਨੇ, ਬੜੇ ਆਤਮਿਕ ਨੇ। ਇਸ ਸਮੇਂ ਨੂੰ ਵੈਦਿਕ ਸ਼ਾਸਤਰਾਂ ਦੇ ਵਿੱਚ ਰਚਨਾ ਦਾ ਸਮਾਂ, ਕ੍ਰੀਏਟੀਵਿਟੀ ਦਾ ਸਮਾਂ ਜਾਂ ਫਿਰ ਬ੍ਰਹਮ ਦੀ ਘੜੀ ਕਿਹਾ ਗਿਆ, ਜਿਸ ਦੇ ਵਿੱਚ ਮਨੁੱਖ ਆਪਣੇ ਆਪ ਨੂੰ ਨਵਾਂ ਨਕੋਰ ਬਣਾ ਸਕਦਾ ਹੈ। ਅੰਦਰਲੀ ਸਫਾਈ, ਅੰਦਰ ਕਾਮ ਕ੍ਰੋਧ ਲੋਭ ਮੋਹ ਹੰਕਾਰ ਵਿਸ਼ੇ ਵਿਕਾਰਾਂ ਨੂੰ ਧੋਣ ਦਾ ਸਮਾਂ ਅੰਮ੍ਰਿਤ ਵੇਲਾ। ਧਾਰਮਿਕ ਫਾਇਦੇ ਜਿਹੜੇ ਸਾਡੇ ਕਿਹੜੇ ਆ? ਆਤਮਿਕ ਜਾਗਰੂਕਤਾ ਤੇ ਮੋਕਸ਼ ਪ੍ਰਾਪਤ ਹੁੰਦਾ ਹੈ Brahma Muhurat ਵਿੱਚ। ਤੁਹਾਨੂੰ ਅੱਜ ਤਾਈਂ ਇਹ ਫਾਇਦੇ ਦੱਸੇ ਹੀ ਨਹੀਂ ਕਿਸੇ ਨੇ।
ਜੇ ਅਸੀਂ ਉੱਠਦੇ ਹਾਂ ਤਾਂ ਸਾਨੂੰ ਪੰਜ ਬੇਸ਼ਕੀਮਤੀ ਫਾਇਦੇ ਹੋਣ ਜਾ ਰਹੇ ਆ। ਮਨ ਸ਼ਾਂਤ, ਸੁਚੱਜਾ ਤੇ ਸਭ ਤੋਂ ਵੱਧ ਆਤਮਿਕ ਜਾਗਰੂਕਤਾ ਵਾਲਾ ਸਮਾਂ ਹੈ ਅੰਮ੍ਰਿਤ ਵੇਲਾ, Brahma Muhurta. ਇਸ ਸਮੇਂ ਜੇ ਧਿਆਨ, ਯੋਗ, ਮੰਤਰ ਜਾਪ ਜਾਂ ਸਾਧਨਾ ਕਰਦੇ ਹੋ ਤਾਂ ਮਨੁੱਖ ਆਪਣੇ ਆਪ ਨੂੰ ਸਾਫ਼ ਕਰ ਰਿਹਾ ਹੁੰਦਾ ਹੈ ਤੇ ਮੋਕਸ਼ ਜਾਂ ਮੁਕਤੀ ਦੀ ਪ੍ਰਾਪਤੀ ਵੱਲ ਵੱਧਦਾ ਹੈ। ਅਗਲਾ ਕਰਮ ਹੈ ਅਸੀਂ ਆਪਣੇ ਕਰਮ ਸਾਫ਼ ਕਰ ਲਈਏ। ਵੈਦਿਕ ਮੰਤਰਾਂ ਅਨੁਸਾਰ ਇਸ ਸਮੇਂ ਕੀਤੀਆਂ ਸਾਧਨਾਵਾਂ, ਮੰਤਰ ਜਾਪ ਜਾਂ ਪੂਜਾ ਕਰਮ ਸਾਡੇ ਕਰਮਾਂ ਨੂੰ ਸਾਫ਼ ਕਰਨ 'ਚ ਮਦਦਗਾਰ ਹੁੰਦੇ ਆ। ਬਹੁਤ ਮਾੜੇ ਕਰਮ ਹੋ ਚੁੱਕੇ ਹੁੰਦੇ ਆ, ਮਾੜੇ ਕਰਮਾਂ ਦੇ ਉੱਪਰ ਸਾਫ਼ ਸਫਾਈ ਕਰਨ ਦਾ ਇਸ ਤੋਂ ਮੌਕਾ ਹੋਰ ਕੋਈ ਵਧੀਆ ਹੋ ਨਹੀਂ ਸਕਦਾ। ਇਸ ਸਮੇਂ ਦੀ ਸ਼ੁੱਧ ਊਰਜਾ ਕਰਮਾਂ ਦੇ ਬੰਧਨ ਨੂੰ ਤੋੜਨ 'ਚ ਸਹਾਇਕ ਹੁੰਦੀ ਹੈ। ਤੀਜਾ ਫਾਇਦਾ ਦੇਵੀ ਦੇਵਤਿਆਂ ਦੀ ਅਪਰਾ ਅਪਾਰ ਕਿਰਪਾ ਦੀ ਗੱਲ ਹੈ। ਇਸ ਸਮੇਂ ਦੇਵੀ ਦੇਵਤੇ, ਮਹਾਂਪੁਰਸ਼, ਰਿਸ਼ੀ ਮੁਨੀ, ਅਵਤਾਰ ਸਭ ਦੀ ਕਿਰਪਾ ਪ੍ਰਾਪਤ ਕਰਨ ਲਈ ਸਭ ਤੋਂ ਸ਼ੁਭ ਸਮਾਂ ਮੰਨਿਆ ਗਿਆ। ਪੂਜਾ, ਜਪ, ਧਿਆਨ ਜਾਂ ਹਵਨ ਕੁਝ ਵੀ ਕਰ ਲਓ, ਇਹਦੇ ਨਾਲ ਦੇਵੀ ਦੇਵਤੇ ਪ੍ਰਸੰਨ ਹੋਣਗੇ ਤੇ ਤੁਸੀਂ ਵਿਸ਼ੇਸ਼ ਕਿਰਪਾ ਦੇ ਪਾਤਰ ਬਣ ਸਕਦੇ ਹੋ। ਆਪਣੇ ਆਪਣੇ ਧਰਮ ਅਨੁਸਾਰ ਤੁਸੀਂ ਇਹ ਸਭ ਵਿਧੀਆਂ ਕਰਮ ਕਰ ਸਕਦੇ ਹੋ। ਗਿਆਨ ਤੇ ਬੁੱਧੀ 'ਚ ਵਾਧਾ ਹੁੰਦਾ ਹੈ ਅੰਮ੍ਰਿਤ ਵੇਲੇ ਉੱਠਣ ਨਾਲ। ਵੈਦਿਕ ਸ਼ਾਸਤਰਾਂ ਦੇ ਅਨੁਸਾਰ ਇਸ ਸਮੇਂ ਮਨ ਸਭ ਤੋਂ ਵੱਧ ਪਿਓਰ, ਸ਼ੁੱਧ, ਰਿਫਾਈਨਡ, ਫਰੈਸ਼ ਹੁੰਦਾ ਤੇ ਸੁਚੱਜਾ ਹੁੰਦਾ, ਜਿਹਦੇ ਨਾਲ ਗਿਆਨ, ਬੁੱਧੀ ਤੇ ਸਮਝ 'ਚ ਵਾਧਾ ਹੁੰਦਾ। ਇਸ ਸਮੇਂ ਪੜ੍ਹਾਈ, ਸ਼ਾਸਤਰ ਪਾਠ ਜਾਂ ਗਿਆਨ ਦੀ ਪ੍ਰਾਪਤੀ ਲਈ ਸਭ ਤੋਂ ਵਧੀਆ ਸਮਾਂ ਹੈ। ਵਿਦਿਆਰਥੀ ਇਸ ਸਮੇਂ ਦਾ ਸਦਉਪਯੋਗ ਕਰਨ, ਖਾਸ ਕਰਕੇ ਔਖੇ ਲੈਸਨ ਜਿਹੜੇ ਨਹੀਂ ਯਾਦ ਹੁੰਦੇ, ਇਸ ਰਾਤ ਦੇ ਅੱਠਵੇਂ ਪਹਿਰ 'ਚ, ਆਖਰੀ ਪਹਿਰ 'ਚ ਪੜ੍ਹ ਕੇ ਦੇਖੋ ਤਾਂ ਸਹੀ। ਆਤਮਿਕ ਸ਼ਕਤੀਆਂ ਦਾ ਵਿਕਾਸ ਹੁੰਦਾ ਹੈ। Brahma Muhurta ਦੇ ਵਿੱਚ ਯੋਗ, ਪ੍ਰਾਣਾਯਾਮ, ਮੰਤਰ ਜਾਪ ਜਾਂ ਫਿਰ ਧਿਆਨ ਕਰਨ ਨਾਲ, ਮੈਡੀਟੇਸ਼ਨ, ਤੁਹਾਡੇ ਅੰਦਰਲੀਆਂ ਆਤਮਿਕ ਸ਼ਕਤੀਆਂ ਦਾ ਵਿਕਾਸ ਹੁੰਦਾ ਹੈ। ਸਭ ਕੁਝ ਅੰਦਰ ਹੈ, ਉਹ ਐਨਰਜੀ ਅੰਦਰ ਹੀ ਹੈ। ਇੱਕ ਪੂਰੇ ਦਾ ਪੂਰਾ ਯੂਨੀਵਰਸ ਸਾਡੇ ਅੰਦਰ ਹੈ ਐਨਰਜੀ ਦੀ ਫਾਰਮ 'ਚ, ਬਸ ਅੰਦਰ ਝਾਤੀ ਮਾਰਨ ਦੀ ਲੋੜ ਹੈ। ਇਸ ਸਮੇਂ ਮਨੁੱਖ ਆਪਣੇ ਆਪ ਨੂੰ ਸਾਫ਼ ਕਰ ਸਕਦਾ ਤੇ ਆਤਮਿਕ ਸ਼ਕਤੀਆਂ ਨੂੰ ਵਿਕਸਿਤ ਕਰ ਸਕਦਾ। ਵੈਦਿਕ ਜੀਵਨ ਸ਼ੈਲੀ ਦੀ ਪਾਲਣਾ ਕੀਤੀ ਜਾ ਸਕਦੀ ਹੈ। Brahma Muhurta ਵਿੱਚ ਜੇ ਤੁਸੀਂ ਉੱਠਦੇ ਹੋ, ਸਾਧਨਾ ਕਰਦੇ ਹੋ, ਤਾਂ ਵੈਦਿਕ ਜੀਵਨ ਸ਼ੈਲੀ ਦਾ ਮੁੱਖ ਹਿੱਸਾ ਹੈ ਤਾਂ ਰੂਟੀਨ। ਇਸ ਦੇ ਨਾਲ ਮਨੁੱਖ ਆਪਣੇ ਜੀਵਨ ਨੂੰ ਸ਼ੁੱਧ ਬਣਾਉਂਦਾ, ਸੁਚੱਜਾ ਬਣਾਉਂਦਾ ਤੇ ਆਤਮਿਕ ਬਣਾ ਸਕਦੇ ਹਾਂ। ਇਸ ਤਰ੍ਹਾਂ Brahma Muhurta ਮਹੂਰਤ ਨੂੰ ਅਸੀਂ ਕਹਿ ਸਕਦੇ ਹਾਂ ਕਿ ਇੱਕ ਅਤੀ ਪਵਿੱਤਰ ਸਮਾਂ ਹੈ ਅੰਮ੍ਰਿਤ ਵੇਲਾ। ਇਹਦੇ ਵਿੱਚ ਮਨੁੱਖ ਆਪਣੇ ਆਪ ਨੂੰ ਸਾਫ਼ ਕਰਦਾ, ਆਤਮਿਕ ਜਾਗਰੂਕਤਾ ਪ੍ਰਾਪਤ ਕਰਦਾ, ਕਰਮ ਸਾਫ਼ ਕਰਦਾ ਤੇ ਦੇਵੀ ਦੇਵਤਿਆਂ ਦੀ ਕਿਰਪਾ ਪ੍ਰਾਪਤ ਕਰਦਾ। ਗਿਆਨ ਤੇ ਬੁੱਧੀ 'ਚ ਵਾਧਾ ਹੁੰਦਾ ਤੇ ਆਤਮਿਕ ਸ਼ਕਤੀਆਂ ਦਾ ਵਿਕਾਸ ਹੁੰਦਾ। ਕਰ ਲਓ ਜਿੰਨੀਆਂ ਮਰਜ਼ੀ ਆਤਮਿਕ ਸ਼ਕਤੀਆਂ ਪੈਦਾ ਅੰਦਰ, ਹਰ ਕੰਮ ਤੁਹਾਡਾ ਸੰਭਵ ਸੰਭਵ ਹੋਣਾ ਸ਼ੁਰੂ ਹੋ ਜਾਏਗਾ। ਕਲਯੁਗ ਦੇ ਅਸਲ 'ਚ ਅਸੀਂ ਨਾ ਅੰਤਲੇ ਫੇਜ਼ 'ਚ ਹਾਂ। ਇਸ ਵੇਲੇ Brahma Muhurta 'ਚ ਜਾਗਣਾ, ਅੰਮ੍ਰਿਤ ਵੇਲੇ ਨੂੰ ਉਹਦਾ ਸਦਉਪਯੋਗ ਕਰਨਾ, ਇਸ ਸਮੇਂ ਦੀ ਬਹੁਤ ਅਹਿਮੀਅਤ ਹੈ। ਪਲੀਜ਼ ਉੱਠਿਆ ਕਰੋ। ਅੱਜ ਜ਼ਮਾਨੇ 'ਚ ਜਦੋਂ ਕਲਯੁਗ ਆਪਣੀ ਆਖਰੀ ਲਹਿਰ ਵੱਲ ਵਧ ਰਿਹਾ ਆ, ਯੁੱਗ ਪਰਿਵਰਤਨ ਦੀ ਗੱਲ ਇੱਕ ਮੈਂ ਵੀਡੀਓ ਲਿੰਕ ਹੁਣ ਵੀ ਪਾ ਦਾਂਗੀ ਇਹਦੇ ਨਾਲ, ਉਹ ਜ਼ਰੂਰ ਦੇਖਿਓ ਜੇ ਕਿਸੇ ਦੀ ਛੁੱਟ ਗਈ ਹੈ, ਕਿ ਕਿਸ ਤਰ੍ਹਾਂ ਯੂਨੀਵਰਸ ਰੈਨੋਵੇਸ਼ਨ ਹੋ ਰਹੀ ਹੈ। ਜਿੱਦਾਂ ਅਸੀਂ ਆਪਣਾ ਪੁਰਾਣਾ ਘਰ ਢਾਹ ਕੇ ਬਣਾਉਂਦੇ ਹਾਂ, ਟੁੱਟੀ ਦੀਵਾਰਾਂ ਦਾ ਪਲਸਤਰ ਚੱਲਦਾ ਹੈ, ਉਸੇ ਤਰ੍ਹਾਂ ਯੂਨੀਵਰਸ ਆਪਣੀ ਕਰ ਰਿਹਾ ਕਰੈਕਸ਼ਨਸ।
ਉਹ ਨਾਲੋਂ ਨਾਲ ਚੱਲ ਰਹੀਆਂ। ਪ੍ਰਕਿਰਤੀ 'ਚ ਬੇਇੰਤਹਾ ਅਸੰਤੁਲਨ, ਧਰਤੀ ਦੇ ਤਾਪਮਾਨ ਵਧੇ ਪਏ ਆ, ਸਮੁੰਦਰਾਂ ਦਾ ਲੈਵਲ ਪਾਣੀ ਦਾ ਵੱਧ ਗਿਆ, ਸਾਗਰਾਂ ਦਾ ਗਲੇਸ਼ੀਅਰ ਪਿਘਲ ਕੇ ਵਿੱਚ ਪੈ ਰਹੇ ਆ, ਧਰਤੀ ਡੁੱਬਣ ਦੀ ਕਗਾਰ 'ਤੇ ਹੈ। ਉਹ ਦੇਸ਼ ਜਿਹੜੇ ਕਿਨਾਰੇ ਕਿਨਾਰੇ ਹੈਗੇ ਆ ਪਾਣੀਆਂ ਦੇ, ਉਹਨਾਂ ਨੂੰ ਬਹੁਤ ਖਤਰਾ ਹੈ। ਬਿਮਾਰੀਆਂ, ਵਾਇਰਸ ਅਣਗਿਣਤ ਆ ਗਏ ਆ, ਵੈਕਸੀਨੇਸ਼ਨ ਬਣੀ ਨਹੀਂ। ਮਨੁੱਖੀ ਅਸਥਿਰਤਾ ਦੇਖੋ, ਸਾਰੇ ਵੱਧ ਰਹੇ ਆ। ਰੋਜ਼ਾਨਾ ਕੁਦਰਤੀ ਆਫਤਾਂ, ਤਬਾਹੀਆਂ, ਹੜ੍ਹ, ਤੂਫਾਨ, ਅੱਗ, ਜੰਗਾਂ, ਇਹ ਸਭ ਕੀ ਹੈ? ਕਲਯੁਗ ਦਾ ਅੰਤਮ ਦੌਰ। ਇਸ ਗੱਲ ਦੀ ਨਿਸ਼ਾਨੀ ਹੈ ਕਿ ਮਨੁੱਖਤਾ ਅੰਦਰੋਂ ਖਿਸਕ ਚੁੱਕੀ ਹੈ। ਹੁਣ ਸਾਡੇ ਅੰਦਰ ਇਨਸਾਨੀਅਤ ਨਹੀਂ ਹੈ, ਇਸ ਕਰਕੇ ਯੁੱਗ ਪਰਿਵਰਤਨ ਹੋ ਰਿਹਾ। ਸ੍ਰਿਸ਼ਟੀ ਬਦਲ ਰਹੀ ਹੈ, ਕਿਉਂ? ਇਸ ਨਾਲ ਯੁੱਗ ਪਰਿਵਰਤਨ ਹੋਣਾ ਹੀ ਹੋਣਾ ਹੈ। ਪਹਿਲਾਂ ਵੀ ਸਦੀਆਂ ਤੋਂ ਯੁੱਗ ਬਦਲਦੇ ਹੀ ਆਏ ਆ। ਫਿਰ ਤੁਸੀਂ ਉਸ ਯੁੱਗ ਦੇ ਵਿੱਚ ਜਿਹੜਾ ਨਵਾਂ ਬਣੇਗਾ, ਮਾਹੌਲ ਨਵਾਂ ਮਿਲਣਾ ਸਾਨੂੰ, ਜਿਹੜਾ ਨਾਮ ਜੋ ਵੀ ਹੈ ਉਹਦਾ, ਕਿ ਤੁਸੀਂ ਉੱਥੇ ਐਂਟਰ ਕਰਨ ਲਈ ਤੁਹਾਡੇ ਮਨ 'ਚ ਕੋਈ ਭਾਵਨਾ ਨਹੀਂ ਜਾਗਦੀ ਕਿ ਤੁਸੀਂ ਵੀ ਜਿੰਦੇ ਜੀ ਉਸ ਨਵੇਂ ਯੁੱਗ ਨੂੰ ਦੇਖੋ, ਉਸ ਨਵੇਂ ਯੁੱਗ ਦੇ ਮਾਹੌਲ ਨੂੰ ਮਾਣੋ। ਹਰ ਇੱਕ ਦਾ ਦਿਲ ਕਰਦਾ ਫਿਲਮ ਥੀਏਟਰ 'ਚ ਜਾਣਾ, ਐਂਟਰੀ ਲਈ ਸਾਨੂੰ ਟਿਕਟ ਲੈਣੀ ਪੈਂਦੀ ਹੈ, ਕਾਬਲ ਬਣਨਾ ਪੈਣਾ, ਐਲੀਜੀਬਲ ਬਣਨਾ ਪੈਣਾ ਪੇਪਰ 'ਚ ਬਹਿਣ ਲਈ। ਤਾਂ ਫਿਰ ਅਸੀਂ ਕਾਬਲ ਬਣੇ ਤਾਂ ਅੰਮ੍ਰਿਤ ਵੇਲੇ ਉੱਠਾਂਗੇ, Brahma Muhurta ਦੇ ਵੇਲੇ ਇਹ ਸਭ ਤਪ ਸਾਧਨਾ, ਮੈਡੀਟੇਸ਼ਨ ਕਰਾਂਗੇ, ਪਾਠ ਕਰਨਾ। ਨਹੀਂ ਉੱਠ ਕੇ ਬਹਿ ਹੁੰਦਾ, ਨਹੀਂ ਨਹਾ ਹੁੰਦਾ, ਨਾ ਨਹਾਓ, ਉੱਠ ਕੇ ਬੈਠੋ ਜਿੱਦਾਂ ਵੀ ਹੈ। ਮਨ ਸਾਫ਼ ਹੋਣਾ ਚਾਹੀਦਾ। ਮਨ ਚੰਗਾ ਤੋ ਕਠੌਤੀ ਹੀ ਗੰਗਾ। ਮਨ ਸਾਫ਼ ਆ, ਬੈਠ ਜਾਓ, ਬਸ ਭਗਤੀ ਕਰੋ। ਪਹਿਲੇ ਦਿਨ ਦਿਲ ਨਹੀਂ ਲੱਗਣਾ, ਦੂਜੇ ਦਿਨ ਮਨ ਨਹੀਂ ਠਹਿਰਨਾ। ਮਨ ਠਹਿਰਾਉਣਾ ਤੁਸੀਂ, ਮਨ ਸਟੇਬਲ ਕਰਨਾ, ਉਹ ਆਪੇ ਹੋ ਜਾਣਾ, ਪ੍ਰੈਕਟਿਸ ਨਾਲ ਹੋਣਾ ਸਭ ਕੁਛ। ਸੋ ਇਹ ਸਾਰੇ ਹਾਲਾਤ ਬੜੇ ਖਤਰਨਾਕ ਨੇ। ਇਸ ਹੀ ਸਮੇਂ 'ਚ Brahma Muhurta ਦੀ ਜਾਗਰੂਕਤਾ ਮਨੁੱਖ ਨੂੰ ਆਤਮਿਕ ਸੰਤੁਲਨ ਵੱਲ ਖਿੱਚੇਗੀ। ਇਹ ਸਮਾਂ ਮਨ ਨੂੰ ਰਾਹ ਦੇਵੇਗਾ, ਸਰੀਰ ਨੂੰ ਉਤਸ਼ਾਹ ਦੇਵੇਗਾ ਤੇ ਆਤਮਾ ਨੂੰ ਪਰਮ ਚੇਤਨਾ ਨਾਲ ਜੋੜੇਗਾ। ਜੇ ਮਨੁੱਖ ਇਸ ਵੇਲੇ ਜਾਗਣਾ ਸ਼ੁਰੂ ਕਰ ਦੇਗਾ ਤੇ ਉਹ ਆਪਣੀ ਦਿਨਚਰਿਆ, ਰੂਟੀਨ, ਵਿਚਾਰਧਾਰਾ ਤੇ ਜੀਵਨ ਦੀ ਦਿਸ਼ਾ ਬਦਲ ਸਕਦਾ ਹੈ। ਹੰਡਰਡ ਪਰਸੈਂਟ ਸਹੀ ਗੱਲ ਹੈ। ਕੁਦਰਤੀ ਆਫਤਾਂ ਦੇ ਵਿੱਚ ਕਮੀ ਆਏਗੀ। ਦਿਵਿਆ ਤਾਕਤ ਨਾਲ ਜੁੜਨਾ ਸ਼ੁਰੂ ਕਰੋ। ਤੁਹਾਨੂੰ ਬਲਦੀ ਅੱਗ ਚੋਂ ਵੀ, ਜੇ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਨਾ ਬਲਦੀ ਅੱਗ ਚੋਂ ਵੀ ਨਿਕਲਣਾ, ਉਹਦੇ ਪਾਤਰ ਬਣਨ ਲਈ ਪਹਿਲਾਂ ਪ੍ਰਮਾਤਮਾ ਨੂੰ ਰਿਝਾਉਣਾ ਪੈਣਾ, ਉਹਦੇ ਨਾਲ ਪ੍ਰੀਤ ਲਾਉਣੀ ਪੈਣੀ ਹੈ, ਅਟੁੱਟ ਬੰਧਨ ਵਾਲੀ, ਨਿਰਸਵਾਰਥ, ਮਤਲਬ ਪ੍ਰਸਤੀ ਨਾਲ ਨਹੀਂ ਜੁੜਨਾ, ਸੁਭਾਵਿਕਤਾ 'ਚ, ਇਮਾਨਦਾਰੀ ਨਾਲ, ਕਮਿਟਮੈਂਟ ਨਾਲ। ਇਹੀ Brahma Muhurta ਦੀ ਸੱਚੀ ਤਾਕਤ ਹੈ, ਜਦੋਂ ਮਨ ਨਵੀਂ ਸ਼ੁਰੂਆਤ ਲੈਣ ਲਈ ਸਭ ਤੋਂ ਤਿਆਰ ਹੈ। ਅੰਮ੍ਰਿਤ ਵੇਲੇ ਜਾਗ ਕੇ ਤੁਸੀਂ ਆਪਣੇ ਦਿਨ ਦੀ ਦਿਸ਼ਾ ਆਪੇ ਸੁੱਚੀ ਕਰ ਸਕਦੇ ਹੋ। ਚਿੰਤਾ ਘਟ ਜਾਏਗੀ, ਧਿਆਨ ਵੱਧ ਜਾਏਗਾ ਤੇ ਮਨ ਦਾ ਭਾਰ ਹੌਲਾ ਹੋਣਾ ਸ਼ੁਰੂ ਹੋਏਗਾ। ਇਹ ਫਾਇਦੇ ਕਿਸੇ ਨੇ ਨਹੀਂ ਦੱਸੇ, ਅਣਗਿਣਤ ਫਾਇਦੇ ਨੇ ਇਸ ਇੱਕ ਘੰਟੇ ਦੇ। ਦੋ ਘੰਟੇ ਬਣਦੇ ਆ ਟੋਟਲ ਸਮੇਟਦਿਆਂ ਸਮੇਟਦਿਆਂ।
ਕਿੰਨਾ ਹੀ ਸਮਾਂ ਤਾਂ ਉੱਦਾਂ ਹੀ ਲੰਘ ਜਾਂਦਾ। ਸੋ ਕਮੈਂਟ ਕਰਕੇ ਦੱਸੋਗੇ ਕਿ ਕੀ ਤੁਸੀਂ ਕੱਲ੍ਹ ਤੋਂ ਅੰਮ੍ਰਿਤ ਵੇਲੇ Brahma Muhurta ਨੂੰ ਸੰਭਾਲਣਾ ਸ਼ੁਰੂ ਕਰੋਗੇ? ਜਿਹੜੇ ਕਰਦੇ ਆ ਉਹ ਵੀ ਜ਼ਰੂਰ ਦੱਸਣ, ਉਹ ਤਾਂ ਬਹੁਤ ਚੰਗੀਆਂ ਰੂਹਾਂ ਹੋਣਗੀਆਂ ਜਿਨ੍ਹਾਂ 'ਤੇ ਪ੍ਰਮਾਤਮਾ ਦੀ ਅਪਰੰਪਰਾਗ ਕਿਰਪਾ ਹੋ ਗਈ ਹੈ। ਸੋ ਤੁਸੀਂ ਇਸ ਕਿਰਪਾ ਦੇ ਪਾਤਰ ਬਣਨਾ ਹੈ। ਘੜੀ ਦੀਆਂ ਸੂਈਆਂ ਸੈੱਟ ਕਰ ਲਓ, ਉੱਠ ਜਾਓ, ਹਿੰਮਤ ਕਰ ਲਓ, ਇਹ ਰਜਾਈਆਂ ਦਾ ਨਿੱਘ ਤਿਆਗ ਦਿਓ, ਮੌਸਮ ਤਾਂ ਬਦਲਦੇ ਰਹਿਣੇ ਆ। ਸੋ ਪ੍ਰਮਾਤਮਾ ਦੀ ਕਿਰਪਾ ਦੇ ਪਾਤਰ ਬਣਨਾ, ਕਲਯੁੱਗ ਤੋਂ ਅਗਲੇ ਯੁੱਗ ਦੇ ਵਿੱਚ ਐਂਟਰ ਕਰਨਾ ਹੈ। ਉਸ ਦੇ ਪਾਤਰ ਬਣਨ ਲਈ, ਉਸ ਦੀ ਐਲੀਜੀਬਿਲਟੀ ਲਈ ਅੱਜ ਤੋਂ ਹੀ ਪ੍ਰਣ ਕਰ ਲਓ ਕਿ ਤੁਸੀਂ ਉੱਠਣਾ ਹੈ। ਮੇਰੀ ਇਹ ਵੀਡੀਓ ਸੁਣਨ ਤੋਂ ਬਾਅਦ ਤੁਹਾਨੂੰ ਬਦਲਣਾ ਪਏਗਾ। ਪਲੀਜ਼ ਬਦਲਣ ਲਈ ਕਮਿਟਮੈਂਟ ਕਰੋ। ਜੇ ਵੀਡੀਓ ਚੰਗੀ ਲੱਗੀ ਹੈ, ਲਾਭਦਾਇਕ ਲੱਗੀ ਹੈ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਕਮੈਂਟ ਕਰਕੇ ਦੱਸੋ ਕਿ ਜਿੰਨੀਆਂ ਵੀ ਮੇਰੀਆਂ ਵੀਡੀਓਜ਼ ਦੇਖਦੇ ਹੋ, ਤੁਹਾਡੇ ਵਿੱਚੋਂ ਕਿੰਨੇ ਜਣੇ ਉਹਨਾਂ ਗੱਲਾਂ ਨੂੰ ਫੋਲੋ ਕਰਦੇ ਆ, ਕੀ ਉਹ ਗੱਲਾਂ ਫੋਲੋ ਕਰਨ ਨਾਲ ਕੁਝ ਫਾਇਦਾ ਹੋਇਆ? ਬੇਝਿਜਕ ਹੋ ਕੇ ਦੱਸਿਆ ਕਰੋ। ਲਿਆਵਾਂਗੇ ਇੱਕ ਨਵੇਂ ਵਿਸ਼ੇ ਨਾਲ ਕੱਲ੍ਹ ਨੂੰ ਇੱਕ ਹੋਰ ਨਵੀਂ ਵੀਡੀਓ। ਬਣੇ ਰਹਿਣਾ ਮੇਰੇ ਨਾਲ। Till then, bye bye.